ਵੱਖਰਾ ਕਾਨੂੰਨ ਇਸ ਮੁਲਕ ਦਾ ਸ਼੍ਰੋਮਣੀ ਸਿੱਖਾਂ ਲਈ ਕਿਉਂ ਦਿੱਤਾ ਜਾਂਦਾ? ਕੋਈ ਇਹਦੀ ਜਸਟੀਫਿਕੇਸ਼ਨ ਹੈ ਕਿਸੇ ਦੇ ਕੋਲ ਕਿ ਜਿਹੜੇ ਚੌਂਤੀ ਚੌਂਤੀ ਸਾਲ ਦੇ ਅੰਦਰ ਬੈਠੇ ਆ, ਉਹਨਾਂ ਦੇ ਫੈਸਲੇ ਬਾਅਦ 'ਚ ਕਰ ਲਓ, ਜਾਂ ਤਾਂ ਲਿਖਿਆ ਹੋਵੇ ਕਿਤੇ ਵੀ ਤਾਂ ਜ਼ਿੰਦਗੀ ਅੰਦਰ ਰਹਿਣਗੇ? ਕੋਈ ਨਹੀਂ ਲਿਖਿਆ ਤੇ ਨਾ ਐਵੇਂ ਦਾ ਅੱਜ ਤੱਕ ਕੋਈ ਪ੍ਰੋਵੀਜ਼ਨ ਨਹੀਂ ਹੁੰਦਾ ਸੀ। ਹੁਣ ਉਹ ਵਿਚਾਰੇ ਅੰਦਰ ਬੈਠੇ ਆ ਔਰ ਸਭ ਤੋਂ ਜ਼ਿਆਦਾ ਮੈਂ ਸਮਝਦਾ ਜਿਹੜਾ ਸੰਤਾਪ ਆ, ਉਹ ਭਾਈ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਦਾ ਵੀਹ ਸੌ ਉੱਨੀ ਦੇ ਵਿੱਚ ਇਹ ਫੈਸਲਾ ਹੋਇਆ ਸੀ ਕਿ ਜਿੱਥੇ ਬੰਦੀ ਸਿੰਘਾਂ ਨੂੰ ਪਰੋਲ ਤੇ ਰਿਹਾ ਕਰਾਂਗੇ, ਉੱਥੇ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਫਾਂਸੀ ਦੀ ਸਜ਼ਾ ਮਾਫ ਕਰਕੇ। ਮੈਂ ਪੁੱਛਣਾ ਚਾਹੁੰਦਾ ਭਈ ਇਹ ਵੀਹ ਸੌ ਬਾਰਾਂ ਦਾ ਮਸਲਾ ਲਟਕ ਰਿਹਾ। ਅਸੀਂ ਇੱਕ ਰਿਟ ਪਟੀਸ਼ਨ ਸਤਾਈ ਤਿੰਨ ਵੀਹ ਸੌ ਬਾਰਾਂ ਨੂੰ ਇਹ ਭਾਈ ਬਲਵੰਤ ਸਿੰਘ ਰਾਜੋਆਣੇ ਦੇ ਕੇਸ ਦੇ ਸੰਬੰਧ ਵਿੱਚ ਪਾਈ ਸੀ ਰਾਸ਼ਟਰਪਤੀ ਨੂੰ। ਫਿਰ ਸ਼੍ਰੀ ਪ੍ਰਣਾਬ ਮੁਖਰਜੀ ਜਿਹੜੇ ਰਾਸ਼ਟਰਪਤੀ ਸੀਗੇ, ਇਹ ਇਹ ਪੈਂਡਿੰਗ ਕਰਤੀ ਸੀ ਤੇ ਅਸੀਂ ਇੱਕ ਸਬ ਕਮੇਟੀ ਦੇ ਤੌਰ ਤੇ ਮਿਲਣ ਵੀ ਗਏ ਸੀ ਔਰ ਫਿਰ ਇਹ ਸਬ ਕਮੇਟੀ ਜਿਹੜੀ ਰਾਸ਼ਟਰਪਤੀ ਸਾਹਿਬ ਨੂੰ ਮਿਲ ਕੇ ਵੀ ਆਈ ਪੰਦਰਾਂ ਗਿਆਰਾਂ ਵੀਹ ਸੌ ਸੋਲਾਂ ਨੂੰ ਔਰ ਫਿਰ ਦੁਬਾਰਾ ਵੀ ਇਹਦਾ ਸਮਾਂ ਮੰਗਿਆ ਗਿਆ। ਔਰ ਮੈਂ ਕਹਿ ਸਕਦਾ ਕਿ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਪੰਜ ਸੌ ਪੰਜਾਹ ਸਾਲਾਂ ਤੇ ਰਿਹਾਈ ਵਾਸਤੇ ਪੱਤਰਕਾ ਨੰਬਰ ਇਕੱਤੀ ਜ਼ੀਰੋ ਜ਼ੀਰੋ ਚਾਰ ਮਿਤੀ ਤੇਈ ਦੋ ਅਠਾਰਾਂ ਇਹ ਪੱਤਰ ਵੀ ਲਿਖਿਆ ਗਿਆ ਤੇ ਭਾਈ ਬਲਵੰਤ ਸਿੰਘ ਰਾਜੋਆਣੇ ਨੇ ਚੌਦਾਂ ਸੱਤ ਵੀਹ ਸੌ ਅਠਾਰਾਂ ਨੂੰ ਉੱਥੇ ਭੁੱਖ ਹੜਤਾਲ ਵੀ ਰੱਖੀ ਸੀ। ਔਰ ਉਹਦਾ ਕੀ ਮਕਸਦ ਸੀ? ਉਹਦਾ ਮਕਸਦ ਸੀਗਾ ਕਿ ਮੇਰੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਫਾਂਸੀ ਦੀ ਸਜ਼ਾ ਟਾਲਣ ਲਈ ਰਹਿਮ ਦੀ ਅਪੀਲ ਪਾਈ ਸੀ, ਉਹਦਾ ਫੈਸਲਾ ਕੀਤਾ ਜਾਵੇ। ਪਰ ਉਹ ਫੈਸਲਾ ਸਰਕਾਰ ਨੇ ਨਹੀਂ ਕੀਤਾ। ਅਲਟੀਮੇਟਲੀ ਫਿਰ ਇਹ ਹੋਇਆ ਕਿ ਕਿ ਇਹ ਮਸਲਾ ਜਿਹੜਾ ਸੀਗਾ, ਇਹ Supreme Court, Honourable Supreme Court of India 'ਚ ਚਲਿਆ ਗਿਆ ਔਰ ਉੱਥੇ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਆ ਇਹਦਾ ਫੈਸਲਾ ਤਕਰੀਬਨ ਵੀਹ ਸੌ ਬਾਈ ਦੇ ਵਿੱਚ ਇੱਕ ਫੈਸਲਾ ਕੀਤਾ ਗਿਆ, ਜਿਹਦੇ ਵਿੱਚ ਸਰਕਾਰ ਨੂੰ ਡਾਇਰੈਕਸ਼ਨ ਦਿੱਤੀ ਗਈ ਕਿ ਤੁਸੀਂ ਇਹਦਾ ਜਿਹੜਾ ਫੈਸਲਾ ਉਹ ਆਪਣੇ ਤੌਰ ਤੇ ਸਰਕਾਰ ਜਿਹੜੀ ਕਰ ਲਵੇ। ਔਰ ਮੈਂ ਸਮਝਦਾ ਅੱਜ ਤੱਕ ਉਹ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਅੱਜ ਵੀ ਕੋਈ ਠੋਸ ਕਦਮ ਨਹੀਂ ਚੱਕਿਆ ਗਿਆ। ਪਹਿਲੀ ਗੱਲ, ਸਰਕਾਰ ਆਪਣੇ ਵਾਅਦੇ ਤੋਂ ਮੁੱਕਰ ਗਈ। ਉਹ ਵਾਅਦਾ ਕੀ ਸੀ ਕਿ ਇਹਨਾਂ ਦੀ ਫਾਂਸੀ ਦੀ ਸਜ਼ਾ ਬਾਹਰ ਤਾਂ ਉਹ ਨਹੀਂ ਆਉਣਾ ਨਾ ਸੀ, ਤੇ ਫਾਂਸੀ ਦੀ ਸਜ਼ਾ ਹੀ ਸੀ ਨਾ ਮਾਫ ਹੋਣੀ। ਤੇ ਜਿਸ ਜੋਸ਼ੋ ਖਰੋਸ਼ ਨਾਲ ਪਾਰਲੀਮੈਂਟ ਵਿੱਚ ਬਿਆਨ ਦਿੱਤਾ ਜਾ ਰਿਹਾ, ਜਿਸੇ ਜੋਸ਼ ਖਰੋਸ਼ ਨਾਲ ਇਲੈਕਸ਼ਨ ਦੌਰਾਨ ਇਹ ਜਿਹੜਾ ਬਿਆਨ ਦਿੱਤਾ ਜਾ ਰਿਹਾ, ਉਹ ਮੈਂ ਸਮਝਦਾ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਲੂਣ ਛਿੜਕਣ ਵਾਲਾ ਸੀ। ਤੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਇਹ ਮਹਿਸੂਸ ਕਰਦੀ ਆ ਕਿ ਸਰਕਾਰ ਨੇ ਸਾਨੂੰ ਠੱਗ ਲਿਆ। ਵੀਹ ਸੌ ਉੱਨੀ ਦੇ ਵਿੱਚ ਡਾਇਰੈਕਸ਼ਨ ਆਪਣੇ ਪੈਂਦੀ ਪਟੀਸ਼ਨ ਔਰ ਬਾਈ ਦੇ ਵਿੱਚ ਉਹਦਾ ਫੈਸਲਾ ਹੁੰਦਾ। ਅੱਜ ਇੰਨਾ ਚਿਰ ਬੀਤ ਜਾਣ ਤੋਂ ਬਾਅਦ ਭਾਈ ਬਲਵੰਤ ਸਿੰਘ ਰਾਜੋਆਣਾ ਉਹਨਾਂ ਦੀ ਇਹ ਪਲੀ ਆ ਵੀ ਮੈਨੂੰ ਇੱਕ ਪਾਸੇ ਫੈਸਲਾ ਕਰੋ ਜਿਹੜਾ ਕਰਨਾ, ਜਿਹੜਾ ਵੀਹ ਸੌ ਬਾਰਾਂ ਦਾ ਰਹਿਮ ਦੀ ਪਟੀਸ਼ਨ ਤੇ ਸਟੇ ਕੀਤਾ ਉਹ ਖਤਮ ਕਰੋ ਤੁਰੰਤ, ਤਾਂ ਕਿ ਮੈਂ ਆਪਣਾ ਅਗਲਾ ਰਾਹ ਅਖਤਿਆਰ ਕਰ ਸਕਾਂ। ਉਵੇਂ ਮੈਂ ਦਾਦ ਦਿੰਦਾ ਉਸ ਭਾਈ ਰਾਜੋਆਣਾ ਸਾਹਿਬ ਦੀ, ਪੂਰਾ ਹਾਈ ਸਟੀਮ ਦੇ ਵਿੱਚ ਮੇਰਾ ਖਿਆਲ ਅਸੀਂ ਬਾਹਰ ਆਜ਼ਾਦ ਵੀ ਸ਼ਾਇਦ ਆਪਣੇ ਉਹ ਮਾਨਸਿਕ ਤੌਰ ਤੇ ਜਾਂ ਧਾਰਮਿਕ ਤੌਰ ਤੇ ਉੱਡੇ ਬਲਵਾਨ ਨੇ ਜਿੱਡੇ ਭਾਈ ਰਾਜੋਆਣਾ ਆ। ਸੋ ਅੱਜ ਅਸੀਂ ਇਹ ਮਹਿਸੂਸ ਕੀਤਾ ਹੁਣ ਹੁਣ ਆਖਰੀ ਆਖਰੀ ਇਹ ਨਹੀਂ ਵੀ ਹੁਣ ਜਿੱਦਾਂ ਆਪਾਂ ਗੱਲ ਕਹਿ ਦਿੰਦੇ ਨਾ ਵੀ ਕੋਈ ਨਹੀਂ ਜੀ ਫਿਰ ਕਰ ਦਿੱਤਾ, ਤੇ ਐਵੇਂ ਵੀ ਮਹਿਸੂਸ ਹੁੰਦਾ ਵੀ ਸ਼ਾਇਦ ਇੱਕ ਫਾਰਮੈਲਿਟੀ ਹੋ ਗਈ। ਉਂਝ ਅਸੀਂ ਜਦੋਂ ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀ ਲਿਖੀ, ਉਹਨਾਂ ਨੇ ਸਾਨੂੰ ਜਵਾਬ ਦਿੱਤਾ ਕਿ ਤੁਸੀਂ ਆਨਰੇਬਲ ਹੋਮ ਮਿਨਿਸਟਰ ਸਾਹਿਬ ਨੂੰ ਉਹਨਾਂ ਨਾਲ ਸੰਪਰਕ ਕਰ ਲਓ। ਸਾਨੂੰ ਪ੍ਰਾਈਮ ਮਿਨਿਸਟਰ ਆਫਿਸ ਤੋਂ ਚਿੱਠੀ ਆਈ ਸੀ, ਈਮੇਲ ਆਈ ਸੀ। ਅਸੀਂ ਉਹ ਤੋਂ ਬਾਅਦ ਲਗਾਤਾਰ ਯਤਨ ਕੀਤੇ, ਪਰ ਇੱਕ ਵਾਰੀ ਸਾਨੂੰ ਟਾਈਮ ਮਿਲਿਆ ਗੱਭ ਦੇ ਵਿੱਚ। ਉਹ ਟਾਈਮ ਸੀਗਾ ਜਿਹੜਾ ਉਹ ਫਰਵਰੀ ਦੇ ਵਿੱਚ ਟਾਈਮ ਸਾਨੂੰ ਦਿੱਤਾ ਗਿਆ ਸੀ। ਇਹ ਪੰਜ ਮੈਂਬਰੀ ਕਮੇਟੀ ਪਹਿਲਾਂ ਸ਼੍ਰੋਮਣੀ ਕਮੇਟੀ ਆਪਣੇ ਤੌਰ ਤੇ ਯਤਨ ਕਰਦੀ ਰਹੀ। ਆਹ ਪੱਤਰਕਾ ਪੜੂੰਗਾ, ਲੰਮਾ ਸਮਾਂ ਲੱਗ ਜਾਊਗਾ, ਤਰੀਕ ਬਾਈ ਅਸੀਂ ਦਿੱਤੀ ਆ ਤੇ ਸਿੰਘ ਸਾਹਿਬ ਅਕਾਲ ਤਖਤ ਨੂੰ ਵੀ ਲਿਖ ਕੇ ਭੇਜ ਰਹੇ ਆ ਕਿ ਤੁਹਾਡੀ ਕਮੇਟੀ ਦੇ ਉਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਵੱਲੋਂ ਕੀ ਯਤਨ ਕੀਤੇ ਗਏ। ਇਹ ਫਰਵਰੀ ਦੇ ਵਿੱਚ ਠੀਕ ਇੱਕ ਦਿਨ ਪਹਿਲਾਂ ਅਸੀਂ ਟਿਕਟਾਂ ਵੀ ਬੁੱਕ ਕਰਾਈਆਂ ਜਹਾਜ਼ਾਂ ਦੀਆਂ, ਇੱਕ ਦਿਨ ਪਹਿਲਾਂ ਸਾਨੂੰ ਜਵਾਬ ਆ ਗਿਆ ਕਿ ਉਹ ਤੁਹਾਡੀ ਜਿਹੜੀ ਮੀਟਿੰਗ ਆ ਉਹ ਕੈਂਸਲ ਕੀਤੀ ਜਾਂਦੀ ਆ। ਤੇ ਜਿਹੜੀ ਪੰਜ ਮੈਂਬਰੀ ਕਮੇਟੀ ਦਸੰਬਰ ਵੀਹ ਸੌ ਤੇਈ ਚ ਸਿੰਘ ਸਾਹਿਬ ਨੇ ਬਣਾਈ ਸੀ, ਜਿਹਦੇ ਵਿੱਚ ਮੈਨੂੰ ਮੁੱਖ ਤੌਰ ਤੇ ਕਮੇਟੀ ਵੱਲੋਂ ਇਹ ਹੁਕਮ ਹੋਇਆ ਸੀ ਕਿ ਤੂੰ ਇਹ ਸਾਰਾ ਬਰੀਫ ਕਰਿਆ ਕਰ, ਤੇ ਅਸੀਂ ਚਾਰ ਮੀਟਿੰਗਾਂ ਕੀਤੀਆਂ ਔਰ ਜਿਹਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਭਾਈ ਬਰਜਿੰਦਰ ਸਿੰਘ ਜੀ ਹਮਦਰਦ, ਡਾਕਟਰ ਬਰਜਿੰਦਰ ਸਿੰਘ ਹਮਦਰਦ ਸਾਡੇ, ਉਹ ਵੀ ਮੈਂਬਰ ਸੀ ਵਿੱਚੋਂ। ਯਤਨ ਉਹਨੇ ਵੀ ਕੀਤੇ, ਪਰ ਯਤਨਾਂ ਨੂੰ ਕੋਈ ਬੂਰ ਨਹੀਂ ਪਿਆ। ਹੁਣ ਵੀ ਅਸੀਂ ਆਹ ਸਰਕਾਰ ਬਣਨ ਤੋਂ ਬਾਅਦ ਫੇਰ ਰਿਮਾਈਂਡਰ ਦੇ ਚੁੱਕੇ ਆਨਰੇਬਲ ਹੋਮ ਮਿਨਿਸਟਰ ਸਾਹਿਬ ਨੂੰ ਕਿ ਸਾਡੀ ਗੱਲ ਸੁਣੀ ਜਾਵੇ। ਅਸੀਂ ਕੋਈ ਭੀਖ ਨਹੀਂ ਮੰਗਦੇ, ਇਨਸਾਫ ਮੰਗਦੇ ਹਾਂ। ਅਸੀਂ ਮੰਗਤੇ ਨਹੀਂਗੇ। ਗੁਰੂ ਦਰ ਦੇ ਉੱਤੇ ਤਾਂ ਸਿੱਖ ਜਿਹੜੇ ਇਹ ਗੁਰੂ ਸਾਹਿਬ ਦੇ ਜਿਹੜੀ ਸ਼ਰਨ ਚ ਆਉਂਦਾ, ਗੁਰੂ ਸਾਹਿਬ ਤਾਂ ਇੱਥੋਂ ਸਾਰਿਆਂ ਨੂੰ ਬਾਦਸ਼ਾਹ ਬਣਾ ਕੇ ਭੇਜਦਾ। ਅਸੀਂ ਕਹਿ ਰਹੇ ਹਾਂ ਕਿ ਸਾਨੂੰ ਟਾਈਮ ਦੇ ਕੇ ਇਹ ਗੱਲ ਸਪਸ਼ਟ ਕਰੋ ਕਿ ਇਹ ਗੱਲ ਕਿੰਨਾ ਚਿਰ ਇਦਾਂ ਹੀ ਰੱਖਣੀ ਆ। ਆਇਆ ਭਾਈ ਬਲਵੰਤ ਸਿੰਘ ਰਾਜੋਆਣਾ ਉਹ ਜੇਲ੍ਹ ਦੇ ਵਿੱਚ ਬੈਠੇ ਰਹਿਣਗੇ? ਤੇ ਜੇ ਤੁਸੀਂ ਵਾਅਦਾ ਕਰਕੇ ਮੁੱਕਰ ਗਏ ਕਨਸਟੀਟਿਊਸ਼ਨਲ ਇਲੈਕਟਡ ਬਾਡੀ, ਤੇ ਮੈਂ ਇਹ ਵੀ ਨਹੀਂ ਵੀ ਮੈਂ ਆਪਣੇ ਆਪ ਨੂੰ ਯਤੀਮ ਸਮਝਦਾ ਜਾਂ ਮੈਂ ਆਪਣੇ ਆਪ ਨੂੰ ਕਮਜ਼ੋਰ ਸਮਝਦਾ। ਕਈ ਵਾਰੀ ਇਹ ਵੀ ਸਵਾਲ ਉੱਠਦਾ ਬਈ ਜੀ ਇਹ ਸੰਸਥਾ ਤਾਂ ਸ਼ਾਇਦ ਖਤਮ ਹੋ ਗਈ, ਖਤਮ ਇਨ ਦਾ ਸੈਂਸ ਵੀ ਇਹਨਾਂ ਦੇ ਕਹੇ ਤਾਂ ਕੋਈ ਬੋਲਣਾ, ਕੋਈ ਸੁਣਨ ਨੂੰ ਤਿਆਰ ਨਹੀਂ। ਅਸੀਂ ਹੁਣ ਫਿਰ ਸੁਣਾਉਣਾ ਵੀ ਜਾਣਦੇ, ਇਦਾਂ ਦਾ ਸਮਾਂ ਨਾ ਲਿਆਓ। ਇਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਾਰਾ ਲਿਖ ਕੇ ਵੇਰਵਾ ਭੇਜ ਰਹੇ ਹਾਂ ਕਿ ਤੁਸੀਂ ਕਮੇਟੀ ਪੰਜ ਮੈਂਬਰੀ ਬਣਾਈ ਸੀ, ਉਹਦਾ ਹੁਣ ਤੱਕ ਦਾ ਆਹ ਜਿਹੜਾ ਆ ਸਿੱਟਾ ਨਿਕਲਿਆ, ਤੇ ਤੁਸੀਂ ਹੁਣ ਫਰਦਰ ਕੌਮ ਨੂੰ ਕੋਈ ਇਹੋ ਜਿਹਾ ਸੁਨੇਹਾ ਦਿਓ ਵੀ ਜਿਹੜੇ ਕਹਿੰਦੇ ਸੁਣਨ ਨੂੰ ਤਿਆਰ ਨੇ, ਫਿਰ ਸੁਣਨ ਨੂੰ ਇੱਥੇ ਆਉਣ। ਸੋ ਮੈਂ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਵੀ ਸਮਾਂ ਕੱਢ ਕੇ ਸਾਰੇ ਇੱਥੇ ਆਏ ਆ, ਔਰ ਜਿਹੜੇ ਜਿਹੜੇ ਅੱਜ ਦੇ ਮੇਨ ਤੌਰ ਤੇ ਮਤੇ ਸੀਗੇ, ਉਹ ਸਾਰੇ ਜਿਹੜੇ ਆ ਉਹ ਤੁਹਾਨੂੰ ਸਾਡੇ ਨਾਲ ਸਾਂਝੇ ਕੀਤੇ। ਅਸੀਂ ਹੁਣ ਲੇਟੈਸਟ ਇੱਕ ਰਿਪਰੈਜ਼ੈਂਟੇਸ਼ਨ ਜਿਹੜੀ ਆ ਉਹ ਆਨਰੇਬਲ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਦੇ ਰਹੇ, ਸਭ ਤੋਂ ਅਖੀਰ ਹੋਊਗੀ। ਉਦੋਂ ਬਾਅਦ ਫਿਰ ਫਿਰ ਸਿੱਖ ਪੰਥ ਆਪ ਹੀ ਫੈਸਲਾ ਕਰੇ। ਤੇ ਉਹ ਅਸੀਂ ਹੁਣ ਲਿਖ ਕੇ ਯਤਨ ਕਰਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਡੈਪੂਟੇਸ਼ਨ ਰਾਸ਼ਟਰਪਤੀ ਸਾਹਿਬ ਨੂੰ, ਕਿਉਂਕਿ ਸਭ ਤੋਂ ਜੁਡੀਸ਼ੀਅਲ ਦਾ ਵੀ ਤੇ ਉਹ ਵੀ ਦੇਸ਼ ਦੇ ਹੈੱਡ ਉਹ ਆ, ਤੇ ਉਹਨਾਂ ਕੋਲ ਜਾ ਕੇ ਵੀ ਆਹ ਆਹ ਫਲਾਨੇ ਸਮੇਂ ਦਾ ਫੈਸਲਾ ਔਰ ਤੁਹਾਡੇ ਕੋਲ ਜੀ ਸਾਡੀ ਪਟੀਸ਼ਨ ਪਈ ਆ, ਉਹ ਪਟੀਸ਼ਨ ਜਿਹੜੀ ਉਹ ਤੇ ਤੁਰੰਤ ਫੈਸਲਾ ਕੀਤਾ ਜਾਵੇ, ਚਾਹੇ ਇੱਧਰ ਤੇ ਚਾਹੇ ਉੱਧਰ। ਉਹ ਹੁਣ ਅਸੀਂ ਅੱਜ ਸਾਰਿਆਂ ਨੇ ਕਮੇਟੀ ਨੇ ਇੱਥੇ ਬੈਠ ਕੇ ਡਿਸਕਸ਼ਨ ਕੀਤੀ ਆ ਕਿ ਉਹ ਫੈਸਲਾ ਜਿਹੜਾ ਆ ਉਹ ਤੁਰੰਤ ਜਿਹੜਾ ਆ, ਜਿਹੜਾ ਸਰਕਾਰ ਨੇ ਕੀਤਾ ਆ, ਉਹ ਲਾਗੂ ਕੀਤਾ ਜਾਵੇ।